ਦੋਸਤੋ, ਅਸੀਂ ਇਹਨਾਂ ਨੂੰ ਸਰ ਕਹਿੰਦੇ ਹਾਂ ਅਤੇ ਕਈ ਇਹਨੂੰ ਸਰਕੜੇ ਕਹਿੰਦੇ ਆ। ਕਿਸੇ ਵੇਲੇ ਇਹ ਪਿੰਡਾਂ ਦੇ ਵਿੱਚ ਆਮ ਮਿਲਦੇ ਸੀ, ਪਰ ਉਸ ਤੋਂ ਬਾਅਦ ਇਹ ਅੱਜ ਕੱਲ੍ਹ ਕਿਤੇ ਕਿਤੇ ਵੇਖਣ ਨੂੰ ਮਿਲਦੇ ਹੈ। ਅਤੇ ਮੈਂ ਅੱਜ ਜਦ ਇਹ ਵੇਖੇ ਤਾਂ ਇਹਨਾਂ ਦੇ ਬਾਬੂ ਜੀ ਆਏ ਹੋਏ ਸੀ, ਤਾਂ ਮੈਨੂੰ ਬਚਪਨ ਦੇ ਵਿੱਚ ਇਹਨਾਂ ਦੁਆਰਾ ਬਣਾਈਆਂ ਕੁਛ ਖੇਡਾਂ ਯਾਦ ਆ ਗਈਆਂ ਅਤੇ ਮੈਂ ਕਿਹਾ ਚਲੋ ਕਿਉਂ ਨਾ ਉਹਨਾਂ ਯਾਦਾਂ ਨੂੰ ਤਾਜ਼ਾ ਕੀਤਾ ਜਾਵੇ। ਅਤੇ ਇਹਦੀਆਂ ਜਿਹੜੀਆਂ ਤੀਲਾਂ ਹੈਗੀਆਂ ਕੱਚੀਆਂ, ਉਹਨਾਂ ਨੂੰ ਇਹਦੇ ਵਿੱਚੋਂ ਤੋੜ ਲਿਆ ਗਿਆ ਜਾਂ ਖਿੱਚ ਲਿਆ ਗਿਆ ਅਤੇ ਉੱਪਰੋਂ ਜਿਹੜਾ ਛਿਲਕਾ ਸੀ ਉਹ ਲਾਹ ਦਿੱਤਾ ਗਿਆ। ਇਸ ਤੋਂ ਬਾਅਦ ਘਰ ਲਿਆ ਕੇ ਇਹਨਾਂ ਨੂੰ ਜਿੱਥੇ ਬਾਬੂ ਜੀ ਸੀ ਉਹ ਵੀ ਕੁਛ ਤੋੜ ਦਿੱਤੇ ਗਏ, ਥੋੜ੍ਹਾ ਜਿਹਾ ਹਿੱਸਾ ਰੱਖ ਕੇ। ਅਤੇ ਇਹ ਆਪਾਂ ਇਹ ਦੂਸਰੀ ਤੀਲ ਚੱਲ ਰਹੀ ਹੈ। ਇਸ ਤਰ੍ਹਾਂ ਇਹ ਪੂਰੀਆਂ ਪੰਜ ਜਿਹੜੀਆਂ ਤੀਲਾਂ ਉਹ ਅਸੀਂ ਇਹ ਲੈ ਲਈਆਂ ਗਈਆਂ। ਅਤੇ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਆਹ ਵੇਖੋ, ਇਹਦੇ ਉੱਪਰੋਂ ਹੀ ਲਿਆ ਹੋਇਆ ਸੀ ਇੱਕ ਛਿਲਕਾ ਜਿਹਾ, ਚਮਕੀਲਾ ਜਿਹਾ ਹੁੰਦਾ। ਅਤੇ ਇਹਦੇ ਨਾਲ ਜਿੱਥੋਂ ਜੋੜ ਸੀ ਥੱਲੇ, ਉਹ ਥੋੜ੍ਹਾ ਜਿਹਾ ਉੱਪਰ ਕਰਕੇ ਇਹਨੂੰ ਲਪੇਟ ਲਿਆ। ਤਾਂ ਲਪੇਟ ਕੇ ਚਾਹੇ ਗੰਢ ਵੀ ਦੇ ਸਕਦੇ ਹਾਂ ਅਸੀਂ। ਤਾਂ ਇਹ ਫਿਰ ਇਹਦੇ ਵਿੱਚ ਦੀ ਅਸੀਂ ਕੱਢ ਦਿਆਂਗੇ ਕੱਢ ਕੇ। ਇਸ ਤਰੀਕੇ ਨਾਲ ਇਹ ਜਿਹੜਾ ਇੱਕ ਮੁੱਠਾ ਜਿਹਾ ਬਣ ਜਾਏਗਾ। ਇਹਦੇ ਵਿੱਚ ਅਸੀਂ ਪੰਜ ਤੀਲਾਂ ਲਈਆਂ, ਛੇ ਵੀ ਲੈ ਸਕਦੇ ਹਾਂ, ਘੱਟੋ ਘੱਟ ਪੰਜ। ਅਤੇ ਇਹ ਤਾਂ ਪਹਿਲਾ ਸਟੈਪ ਹੋ ਗਿਆ। ਉਸ ਤੋਂ ਬਾਅਦ ਆਹ ਵੇਖੋ, ਇਹਨਾਂ ਨੂੰ ਪਾਸਿਆਂ ਨੂੰ ਤੋੜ ਲਿਆ, ਕਿਉਂਕਿ ਨਰਮ ਹੁੰਦੀਆਂ, ਇਸ ਕਰਕੇ ਬਿਲਕੁਲ ਨਹੀਂ ਟੁੱਟਦੀਆਂ ਹੈਗੀਆਂ, ਮੁੜ ਜਾਂਦੀਆਂ ਮੁੜ ਕੇ। ਅਤੇ ਉਸ ਤੋਂ ਬਾਅਦ ਜਿਹੜੀ ਇੱਕ ਤੀਲ, ਪੰਜਵੀਂ ਤੀਲ ਲੈ ਕੇ ਨਾਲ ਦੀ ਤੀਲ ਦੇ ਉੱਪਰ ਮੋੜ ਲਿਆ। ਉਸ ਤੋਂ ਬਾਅਦ ਉਸ ਨੂੰ ਰੱਖ ਕੇ ਅਗਲੀ ਗਾਂਹ ਦੀਆਂ, ਉਹ ਤੁਸੀਂ ਵੇਖਿਆ ਹੋਣਾ ਕਿ ਜਿਹੜੀਆਂ ਪੁਰਾਣੇ ਜ਼ਮਾਨੇ ਵਿੱਚ ਜਿਹੜੀ ਬੁੜੀਆਂ ਨਾਲੇ ਬੁਣਦੀਆਂ ਸੀਗੀਆਂ ਅਤੇ ਉਹਨਾਂ ਦੀਆਂ ਹਰੜਾਂ ਜਿਹੀਆਂ ਬੰਨ੍ਹਦੀਆਂ ਸੀ ਨਾ, ਉਸ ਤਰੀਕੇ ਨਾਲ ਹੀ ਅਸੀਂ ਉੱਪਰ ਉੱਪਰ ਮੋੜੀ ਜਾਣਾ ਅਤੇ ਇਸ ਨੂੰ ਥੋੜ੍ਹਾ ਥੋੜ੍ਹਾ ਅਸੀਂ ਪਾਸੇ ਨੂੰ ਹਟਾਉਂਦੇ ਜਾਣਾ, ਬਿਲਕੁਲ ਉੱਪਰ ਨਹੀਂ ਲਾਉਣਾ ਗਾ। ਅਤੇ ਆਹ ਵੇਖੋ, ਇਸ ਤਰੀਕੇ ਨਾਲ ਇਹਨੂੰ ਖੋਲ੍ਹਦੇ ਤੁਰੇ ਜਾਣਾ, ਥੋੜ੍ਹਾ ਥੋੜ੍ਹਾ ਪਾਸੇ ਨੂੰ ਰੱਖ ਕੇ ਇਸ ਤਰੀਕੇ ਨਾਲ ਚੱਲਣਾ। ਤਾਂ ਇਸ ਤਰ੍ਹਾਂ ਆਪਣੇ ਆਪ ਹੀ ਜਿਹੜਾ ਥੱਲੇ ਇਹ ਬੁੰਦਿਆ ਜਾਣਾ। ਅਤੇ ਤੁਸੀਂ ਆਹ ਵੇਖੋ, ਵੇਖ ਰਹੇ ਹੋ ਵੀ ਹੇਠਲੇ ਪਾਸੇ ਵੀ ਇਹਦੇ ਵਲ ਜਿਹੇ ਪੈਂਦੇ ਜਾਂਦੇ ਆ। ਇਹ ਪੰਜ ਤੀਲਾਂ ਕਰਕੇ ਹੈ, ਜੇ ਛੇ ਹੋਣ ਤਾਂ ਇਹ ਹੋਰ ਵੀ ਸੰਘਣੇ ਬਣ ਜਾਂਦੇ ਆ। ਅਤੇ ਇਸ ਤਰੀਕੇ ਨਾਲ ਅਸੀਂ ਆਪਣੀਆਂ ਤੀਲਾਂ ਦਾ ਹਿਸਾਬ ਕਿਤਾਬ ਰੱਖਣਾ ਵੀ ਕਿੰਨੀ ਕੁ ਤੀਲ ਰਹਿ ਗਈ ਸਾਡੇ ਕੋਲੇ, ਕਦੋਂ ਤੱਕ ਇਹਨੂੰ ਖੁੱਲ੍ਹੇ ਰੂਪ 'ਚ ਲੈ ਕੇ ਆਉਣਾ। ਅਤੇ ਫਿਰ ਵਿਚਕਾਰ 'ਚ ਜਾ ਕੇ ਇਹਨੂੰ ਅਸੀਂ ਉੱਪਰੋਂ ਜਿਸ ਤਰ੍ਹਾਂ ਥੱਲਿਓਂ ਵਧਾਈਆਂ ਸੀਗੀਆਂ, ਉਸ ਤਰ੍ਹਾਂ ਨੂੰ ਘਟਾਉਣਾ ਸ਼ੁਰੂ ਕਰ ਦਿਆਂਗੇ।
ਇਹ ਵੇਖੋ, ਇੱਕ ਤਰੀਕੇ ਨਾਲ ਟੋਕਰੀ ਜਿਹੀ ਬਣਦੀ ਜਾਂਦੀ ਹੈ। ਇਹ ਇਹ ਤੁਸੀਂ ਵੇਖ ਰਹੇ ਹੋ, ਵੇਖੋ ਕਿਸ ਤਰ੍ਹਾਂ ਦੀ ਸ਼ੇਪ ਬਣ ਰਿਹਾ। ਕੁਦਰਤੀ ਰੰਗ ਹੈ ਇਹਦੇ ਵਿੱਚ, ਕਿਉਂਕਿ ਕੁਦਰਤ ਦਾ ਰੰਗ ਹੈ ਜਿਹੜਾ, ਇਹਨੂੰ ਸਾਨੂੰ ਰੰਗਣ ਦੀ ਕੋਈ ਲੋੜ ਨਹੀਂ। ਤੀਲਾਂ ਦਾ ਆਪਣਾ ਹੀ ਰੰਗ ਹੈ ਪੀਲਾ ਜਿਹਾ। ਇਸ ਤਰੀਕੇ ਨਾਲ ਨੂੰ ਹੁਣ ਵੇਖੋ ਕੱਟਣਾ ਸ਼ੁਰੂ ਹੋ ਗਿਆ ਨਾ ਉੱਪਰੋਂ ਉੱਪਰ ਨੂੰ। ਉਹਦੀ ਸ਼ੇਪ ਤੁਹਾਨੂੰ ਦੱਸ ਰਹੀ ਹੈ ਵੀ ਇਹ ਹੌਲੀ ਹੌਲੀ ਬੰਦ ਹੋਣ ਵਾਲੇ ਪਾਸੇ ਨੂੰ ਚਲਿਆ ਗਿਆ। ਥੱਲੇ ਵੇਖੋ ਕਿੰਨਾ ਉਹ ਖੂਬਸੂਰਤ ਬਣ ਰਿਹਾ ਕੁਦਰਤੀ ਤੌਰ ਦੇ ਉੱਤੇ। ਜਿਉਂ ਜਿਉਂ ਤੀਲਾਂ ਛੋਟੀਆਂ ਰਹਿੰਦੀਆਂ ਜਾਂਦੀਆਂ ਤਾਂ ਅਸੀਂ ਇਹਨਾਂ ਨੂੰ ਉੱਤੋਂ ਘਟਾਉਣਾ ਸ਼ੁਰੂ ਕਰਤਾ। ਹੁਣ ਥੋੜ੍ਹਾ ਜਿਹਾ ਰਸਤਾ ਰੱਖ ਕੇ ਇਹਦੇ ਵਿੱਚ, ਚਲੋ ਮੇਰੇ ਕੋਲ ਇੱਥੇ ਰੋੜੀਆਂ ਸੀਗੀਆਂ ਦੂਸਰੀਆਂ ਆਪਣੀ ਇੱਟ ਦੀਆਂ ਕੁੱਟੀਆਂ ਹੋਈਆਂ, ਉਹੀ ਚੱਕ ਕੇ ਪਾ ਲਈਆਂ। ਵੈਸੇ ਇਸ ਤੋਂ ਬਿਹਤਰ ਹੈ ਵੀ ਇਹਦੇ ਵਿੱਚ ਜਿਹੜੀ ਬਜਰੀ ਹੁੰਦੀ ਹੈ ਬਰੀਕ ਦਰਮਿਆਨੀ ਜੀ, ਉਹ ਪਾ ਲਈ ਜਾਵੇ, ਹਾਂ ਉਹ ਹੋਰ ਵੀ ਠੀਕ ਰਹਿੰਦੀ ਹੈ। ਹੁਣ ਇਹਨੂੰ ਇੱਥੋਂ ਇਸ ਤਰ੍ਹਾਂ ਕਰਦਿਆਂ ਕਰਦਿਆਂ ਬਿਲਕੁਲ ਬੰਦ ਕਰ ਲਾਂਗੇ। ਬੰਦ ਕਰਨ ਵੇਲੇ ਅਸੀਂ ਕੀ ਕਰਾਂਗੇ ਕਿ ਇਹਦੇ ਜਿਹੜੇ ਆਹ ਉੱਪਰੋਂ ਤੀਲਾ ਕੱਟ ਕੇ ਇਹਨੂੰ ਵਿਚਲੇ ਪਾਸੇ ਜਦੋਂ ਥੋੜ੍ਹੀ ਜਿਹੀ ਮੁੜੇਗੀ ਉਂਗਲ ਕੁ ਜਿੰਨੀ, ਵਿੱਚ ਹੀ ਫਸਾ ਦਿਆਂਗੇ ਮੋੜ ਕੇ। ਉਹ ਸਟੈਪ ਕਿਤੇ ਮਿਸ ਹੋ ਗਿਆ ਅਤੇ ਉਹਨੂੰ ਉੱਪਰੋਂ ਬੰਦ ਕੀਤਾ। ਥੱਲੋਂ ਥੋੜ੍ਹਾ ਜਿਹਾ ਫੇਰ ਟਾਈਟ ਕਰ ਲਿਆ ਇਹਨੂੰ। ਇਹ ਜਲਦੀ ਜਲਦੀ ਵਿੱਚ ਉਸ ਤਰੀਕੇ ਨਾਲ ਨਹੀਂ ਬਣਾਇਆ। ਆ ਵੇਖੋ ਹੁਣ ਇਹ ਛਣਕਦਾ ਅਤੇ ਇਹ ਸੁੱਕ ਕੇ ਹੋਰ ਵੀ ਵਧੀਆ ਛਣਕੇਗਾ।